ਸਤਿ ਸ਼੍ਰੀ ਅਕਾਲ ਦੋਸਤੋ ਕਤਲ ਇਹੋ ਵੀ ਹੁੰਦਾ ਨਾਜ਼ ਮਾਪਿਆਂ ਦੀ लाਡਲੀ ਧੀ ਪੜ੍ਹੀ ਲਿਖੀ ਤੇ ਸੁਨੱਖੀ ਵੀ ਵੇਲਾ ਆਉਣ ਤੇ ਸਾਭ ਹੀ ਤੋਰਦੇ ਤੇ ਉਹ ਵੀ ਵਿਦਾ ਹੋਈ ਕੁਝ ਵਿਛੋੜੇ ਦਾ ਦੁੱਖ ਤੇ ਕੁਝ ਨਵੀਂ ਜ਼ਿੰਦਗੀ ਦੇ ਚਾਰ ਮਾਣ ਲੈ ਕੇ ਸਹੁਰੇ ਘਰ ਆਈ ਸੋਨੇ ਜੇ ਪਰਿਵਾਰ ਵਿੱਚ ਰਹਿ ਕੇ ਖੁਸ਼ੀਆਂ ਮਾਣਨ ਦੀ ਚਾਹ ਸੀ ਉਹਦੇ ਦਿਲ 'ਚ ਪਰੇ ਪੂਰੇ ਪਰਿਵਾਰ ਤੇ ਸਾਰੇ ਉਹਨੂੰ ਜੰਗੇ ਲੱਗੇ ਪਰ ਹੌਲੀ-ਹੌਲੀ ਕੁਝ ਪਰਤਾਂ ਉਗੜਨ ਲੱਗੀਆਂ ਮਾਸੀ ਦੀ ਕੁੜੀ ਦਾ ਵਿਆਹ ਆਇਆ ਸੱਸ ਬੋਲੀ ਜਾਣਾ ਤਾਂ ਕੱਲੀ ਜਾ ਐਵੇਂ ਵੀ ਹੁੰਦਾ ਕਦੇ ਚੱਲ ਇਹਨਾਂ ਦੇ ਹੁੰਦਾ ਹੋਣਾ ਸੋਚ ਕੇ ਉਹ ਮਨ ਮਹਿਸੂਸ ਕੇ ਰਹਿ ਗਈ ਵਿਆਹ ਵਿੱਚ ਆਪਣੇ ਪਰਿਵਾਰ ਨਾਲ ਆਈਆਂ ਭੈਣਾਂ ਨੂੰ ਦੇਖ ਕੇ ਉਦਾਸੀ ਲੁਕਾਉਂਦੀ ਰਹੀ ਸਕੇ ਭਰਾ ਦੇ ਵਿਆਹ ਤੇ ਸੱਸ ਨੇ ਹੁਜ ਹੋਰ ਬਹਾਨਾ ਬਣਾ ਲਿਆ 나ਜ ਨੂੰ ਕੱਲੀ ਤੋਰ ਕੇ ਆਪ ਮੌਕੇ ਤੇ ਪਹੁੰਚੇ ਪੇਕੇ ਜਾਣ ਦੀ ਗੱਲ ਕਰਦੀ ਤਾਂ 100 ਗੱਲਾਂ ਬੋਲਦੀ ਰੋਜ਼ ਰੋਜ਼ ਪੇਕੇ ਜਾ ਕੇ ਕੀ ਕਰਨਾ ਹੁੰਦਾ ਕਈ ਮਹੀਨਿਆਂ ਮਗਰੋਂ ਜਾਣਾ ਵੀ ਉਹਨੂੰ ਰੋਜ਼ ਹੀ ਯਾਦਦਾ ਜਦੋਂ ਕੋਈ ਸੋਹਣਾ ਕੱਪੜਾ ਲੱਤਾ ਪਾਉਣਾ ਤਾਂ ਨਾਲ ਦੀ ਨਾਲ ਟੋਕ ਦਿੰਦੀ ਨਿੱਤ ਨਵੇਂ ਸੂਟ ਘਰ ਤਾਂ ਨਹੀਂ ਪਟਣਾ ਤੇ ਨਾਜ਼ ਦੀ ਮੁਸਕਰਾਹਟ ਗਾਇਬ ਹੋ ਜਾਂਦੀ ਨਿਆਣਿਆਂ ਨੂੰ ਲਾਡ ਲੜਾਉਣ ਦੀ ਨਾਜ਼ ਵੀ ਉਹਨੂੰ ਚੰਗੀ ਨਾ ਲੱਗਦੀ ਲੈ ਤੇਰੇ ਜੱਗ ਤੋਂ ਨਿਆਰੇ ਨਿਆਣੇ ਨੇ ਅਸੀਂ ਤਾਂ ਕਦੇ ਨਹੀਂ ਕੀਤਾ ਇਹੋ ਜੇ ਨਖਰੇ ਨਾ ਆਪਣੀ ਮਰਜ਼ੀ ਨਾਲ ਕੁਝ ਬਣਾ ਸਕਦੀ ਤੇ ਨਾ ਖਾ ਸਕਦੀ ਭੁੱਖੀ ਮਰ ਜਾਂਦੀ ਜਦੋਂ ਸੱਸ ਕਹਿੰਦੀ ਅਸੀਂ ਤਾਂ ਨਹੀਂ ਇਹ ਕੁਝ ਖਾਦੇ ਨਾਜ਼ ਦੇ ਪੇਕਿਆਂ ਤੋਂ ਕੋਈ ਆਉਂਦਾ ਤਾਂ ਸੜਵਲ ਜਾਂਦੀ ਗੱਲ-ਗੱਲ ਤੇ ਹਰ ਖਣਾ ਤੇ ਬੋਲਣਾ ਤਾਂ ਉਹਦਾ ਸੁਭਾਅ ਹੀ ਸੀ ਪਰ ਨਾ ਇਹ ਵਿਚਾਰੀ ਚੁੱਪਚਾਪ ਬਰਦਾਸ਼ਤ ਕਰਦੀ ਕੰਮ ਕਰਦੀ ਰਹਿੰਦੀ ਪੂਰਾ ਤਾਂ ਲੱਗਦਾ ਪਰ ਅੰਦਰੋਂ ਅੰਦਰੀ ਤੁਖਦੀ ਰਹਿੰਦੀ ਘਰ ਵਿੱਚ ਹਰ ਤਰ੍ਹਾਂ ਦਾ ਸੁੱਖ ਆਰਾਮ ਹੋਣ ਦੇ ਬਾਵਜੂਦ ਜਵਾਨ ਤੇ ਵਾਰ-ਵਾਰ ਸਹਣੇ ਉਹਨੂੰ ਔਖੇ ਲੱਗਦੇ ਉਹਦਾ ਪਤੀ ਲਖਵੀਰ ਸਮਝਦਾ ਦਾ ਕੁਝ ਹਾਬ ਕੁਸੀ ਪਰ ਮਾਂ ਸਾਹਮਣੇ ਬੇਵਾਸੀ ਵਕਤ ਬੀਤਿਆ ਤੇ ਬੱਚੇ ਜਵਾਨ ਹੋ ਗਏ ਸੱਸ ਜਵਾਨ ਦੇ ਬਾਰ ਹਾਲੇ ਵੀ ਉਵੇਂ ਹੀ ਕਰਦੀ ਸੀ ਉਹਦੇ ਲਈ ਇਹ ਅਡੀ ਆਮ ਜਿਹੀ ਗੱਲ ਹੀ ਸੀ ਪਰ ਨਾਜ਼ ਨੇ ਸਮਝੌਤਾ ਕਰ ਲਿਆ ਕਿਸੇ ਨੂੰ ਕਦੇ ਅਹਿਸਾਸ ਨਾ ਹੋਣ ਦਿੱਤਾ ਕਿ ਇਹ ਗੱਲਾਂ ਨਾਲ ਉਹਨੂੰ ਦੁਖੀ ਹੁੰਦਾ ਹੁਣ ਉਸਦੀ ਸੱਸ ਵੀ ਵਿਰਧ ਹੋ ਗਈ ਪਹਿਲਾਂ ਵਾਲੀ ਗੱਲ ਨਾ ਰਹੀ ਜਾਂ ਸ਼ਾਇਦ ਵਕਤ ਦਾ ਤਕਾਜ਼ਾ ਸੀ ਪਤਾ ਨਹੀਂ ਤਾਂ ਗਲਤੀ ਦਾ ਅਹਿਸਾਸ ਹੋ ਗਿਆ ਜਾਂ ਵਕਤ ਨਾਲ ਨਾਜ਼ ਦਾ ਮੂਹ ਆਉਣ ਲੱਗਾ ਰੱਬ ਜਾਣੇ ਨਾਜ਼ ਵੀ ਆਪਣੀ ਸੱਸ ਦੀ ਖੂਬ ਸੇਵਾ ਕਰਦੀ ਪਰ ਉਹਦੇ ਕੋਲੋਂ ਆਪਣੇ ਆਵਾਜ਼ ਕਦੇ ਨਾ ਬੈਠੀ ਕੁੜੇ ਨਾਜ਼ ਉਹਦੀ ਸੱਸ ਨੇ ਆਵਾਜ਼ ਮਾਰੀ ਹਾਂ ਵੀਜੀ ਚਾਹੀਦਾ ਸੀ ਕੁਝ ਨਾ ਕੁਝ ਨਹੀਂ ਜਾਇਦਾ ਪੁੱਤ ਆ ਬੈਠ ਜਾ ਦੋ ਘੜੀਆਂ ਗੱਲਾਂ ਕਰੀਏ ਬਿਜੀ ਕੰਮ ਬਹੁਤ ਪਿਆਕ ਹੈ ਕਿ ਨਾਜ਼ਰ ਸੋਇਚ ਚਲੀ ਗਈ ਬੈਠ ਜਾਂਦੀ ਮਾਂ ਕੋਲ ਐਨਾ ਕਿਹੜਾ ਜ਼ਰੂਰੀ ਕੰਮ ਸੀ ਤੇਰਾ ਉਸਦੇ ਪਤੀ ਲਖਵੀਰ ਨੇ ਕਿਹਾ ਬਿਜੀ ਜਿਹੜੀ ਨਾਜ਼ਰ ਨੂੰ ਭਾਲਦੀ ਆ ਉਹ ਤਾਂ ਕਦੋਂ ਦੀ ਮਰ ਮੁੱਕ ਗਈ ਹੁਣ ਤਾਂ ਇਹ ਬੁੱਤਾ ਬਿਨਾ ਭਾਵਨਾਵਾਂ ਤੋਂ ਮੇਰੇ ਸ਼ੌਕ ਵੀ ਮਰ ਮੁੱਕ ਗਏ ਤੇ ਮੈਂ ਵੀ ਜ਼ਰੂਰੀ ਨਹੀਂ ਕਿ ਕਤਲ ਤਲਵਾਰਾਂ ਨਾਲ ਹੀ ਕਰੀਦੇ ਜਵਾਨ ਨਾਲ ਵੀ ਹੋ ਜਾਂਦੇ ਨੇ ਹੁਣ ਨਾਜ਼ ਕਿੱਥੋਂ ਭਾਲਦੀ ਮਾਂ ਤੇ ਦਾਸ ਦੇ ਹੰਝੂ ਪਲਕਾਂ ਤੇ ਹੀ ਰੁਕ ਗਏ ਧੰਨਵਾਦ ਦੋਸਤੋ